ਸਹੇਲੀਆਂ ਦੇ ਵਾਲ ਮੁੰਨ ਕੇ ਕਿਸੇ ਯਾਰ ਦਾ ਕਰੇਂਗੀ ਗੁੱਲ ਦੀਵਾਨ। ਲੈ ਵੀ ਮਿੱਤਰਾ, ਦੋ ਦਿਨਾਂ ਦਾ ਜੁਗਾੜ ਤਾਂ ਬਣ ਗਿਆ। ਉਹ ਜਿਹੜਾ ਜੁਗਾੜ ਤਾਂ ਲਾ ਹੀ ਦੇਣਾ ਡੰਡੀ। ਇਹਨਾਂ ਦੀ ਮੋਟਰ ਤੇ ਕੋਈ ਨਹੀਂ। ਲੈ ਵੀ ਕੋਠਾ ਵੀ ਖੁੱਲਾ ਪਿਆ ਯਾਰ, ਕੋਠਾ। ਜਦ ਬੈਠ ਵੀ ਨਾ ਆਉਂਦਾ ਹੋਵੇ। ਹਾਏ ਹਾਏ, ਤਿੰਨ ਦਿਨਾਂ ਦਾ ਮਾਮਲਾ ਚੁੱਕਿਆ। ਉਹ ਯਾਰ ਜੁਗਾੜ ਵੀ ਬਣਾ ਹੀ ਲਿਆ ਵਾ ਸਾਡੇ। ਕੋਈ ਦਾ ਜੁਗਾੜ ਵੀ ਕਰ ਹੀ ਲੈਂਦੇ ਆ ਨਾ। ਤਾਇਆ ਵੀ ਨਾ ਆਉਂਦਾ ਹੋਵੇ ਕਿਤੇ ਤੇ ਖੋਲ ਹੀ ਲੈਂਦੇ ਇਹਨੂੰ ਵੀ। ਲੈ ਵੀ ਮਿੱਤਰਾ, ਹੱਥ ਦਾ ਜੁਗਾੜ ਤਾਂ ਕਰ ਲਿਆ। ਖੋਲੀ ਸਾਲੀ ਟਾਇਰ ਜੱਟ ਬੈਠਣੇ ਵਾਲੀ ਕਰ ਰੱਖੀ ਆ ਨਾ ਹੁਣ। ਲਓ ਵੀ ਮਿੱਤਰਾ, ਹੱਥ ਦਾ ਜੁਗਾੜ ਤਾਂ ਹੋ ਗਿਆ। ਅੱਜ ਤਾਂ ਹੱਥ ਦਾ ਜੁਗਾੜ ਪੂਰੀ ਦਾ ਹੋ ਗਿਆ। ਡੰਡੀ ਵੇਟ ਸਾਲਾ ਜੱਟ ਬੈਠ ਹੁੰਦਾ ਸੀ ਇੱਥੇ ਲੋਕਾਂ ਨਾਲ ਬੈਠਾ ਹੋਵੇ ਕਿਤੇ ਸਾਲਾ ਬਸ ਕਹਿਣ ਤੇ ਬੈਠਾ ਹੋਵੇ।
ਲਾਈ ਲੁਕਾਰਾ, ਪਾਣੀ ਦਾ ਤਾਂ ਆਪਣਾ ਨਿਬੜ ਗਿਆ ਤੇ ਰਹਿ ਗਿਆ ਆਪਣਾ ਉਹ ਮੱਕ ਜਿਹਨੂੰ ਲਾਇਆ ਤਾਂ ਨਹੀਂ ਸੀ।
ਹੂੰ। ਨਹੀਂ ਚਾਚਾ, ਉਹਨੂੰ ਨਹੀਂ ਲਾਇਆ।
ਹਟ ਜਾ, ਕੋਈ ਨੀ। ਉਹ ਕਿਹੜਾ ਫਿਰਦਾ ਭੈਣ ਚੋਦ। ਉਹ ਮੈਨੂੰ ਲੱਗਦਾ ਉਹੀ ਹੈ ਜਿਹੜਾ ਕੱਖ ਜੇ ਲੈ ਕੇ ਜਾਂਦਾ ਆਪਣਾ। ਐਂ ਕਰ, ਡੰਡਾ ਚੱਕ ਲੈ, ਰੌਲਾ ਨਾ ਪਾਈ, ਸੋਚ ਸੋਚ ਕੇ ਹੋ ਜਾ, ਪਿੱਛੋਂ ਦੀ ਹੋ ਜਾ, ਰੌਲਾ ਨਾ ਪਾਈ।
ਚਲੋ ਚਾਚਾ, ਉਹ ਤੂੰ ਚੋਰ ਡੰਡਾ ਲਾਹੇ। ਇਹ ਤਾਂ ਰੋਜ਼ ਦਾ ਕੰਮ ਹੈ ਚਾਚਾ, ਇਹਨੂੰ ਸੱਟ ਲਗੇ।
ਰੋਜ਼ ਦਾ ਤਾਂ ਕੋਈ ਨਹੀਂ ਬਸ।
ਅੱਜ ਇਹਨੂੰ ਬੰਦਾ ਬਣਾ ਹੀ ਦੇ। ਤੈਨੂੰ ਤਾਂ ਬਣਾਉਣਾ।
ਕਿਹੜਾ ਓਏ?
ਉਹ ਕੀ ਕਰਦਾ ਤੂੰ ਓਏ?
ਆ ਆ ਪਤੀਲੀ ਤੋਂ ਆ ਆ
ਹਾਂ ਓਏ, ਆਹ ਪਤੀਲੀ, ਆਹ ਡੰਡੀ ਹਾਂ
ਬਾ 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 ਮੈਂ ਤਾਂ ਬੋਕੀ ਚੈੱਕ ਕਰਦਾ ਸੀ ਤੁਹਾਡੀ।
ਨਾ ਬੋਕੀ ਨਾ, ਆਹ ਆ ਹੱਥੀ ਕਾਹਦੇ ਵਾਸਤੇ ਖੋਲੀ?
ਤੇ ਆਹ ਆਹ ਕੀ ਜਾਂਦਾ ਤੂੰ?
ਉਹ ਹੱਥੀ ਮੈਂ ਨਹੀਂ ਚੜਾਉਂਦਾ
ਆਹ ਪਤੀਲੀ
ਆ ਆ ਨਾਟ ਕਾਹਦੇ ਵਾਸਤੇ ਲਈ
ਸੀ, ਚੜਾਉਂਦਾ ਸੀ ਹੱਥੀ ਤੁਹਾਡੀ ਮੈਂ।
ਹੈ।
ਨਾਟ ਕਾਹਦੇ ਵਾਸਤੇ ਚੱਕੀ ਫਿਰਦਾ?
ਉਹ ਮੈਂ ਐ ਚੈੱਕ ਕਰਦਾ ਸੀਗਾ। ਉਹ ਮੈਂ ਤਾਂ ਦੇਖਦਾ ਸੀ, ਉਹ ਮੈਂ ਤਾਂ ਦੇਖਦਾ ਸੀਗਾ ਵੀ ਤੁਹਾਡੀ ਹੱਥੀ ਚੱਲਦੀ ਆ ਕਿ ਨਹੀਂ। ਮੈਂ ਤਾਂ ਬੋਕੀ ਦੇਖਦਾ ਸੀ। ਖੜ ਜੋ, ਖੜ ਜੋ।
ਅੱਛਾ,
ਓਏ ਓਏ, ਮੈਂ ਨਹੀਂ
ਓਏ ਖਾ ਦੇ ਓਏ, ਇਹਦਾ ਫੁੱਫੜ ਮਾਰ ਦੇਣਗੇ। ਯਾਰ ਰੋਜ਼ ਲਾ ਜਾਂਦਾ ਯਾਰ ਕੱਖ ਵੱਢ ਕੇ ਇਹ।
ਉਹ ਚਾਚਾ, ਹੁਣ ਨਹੀਂ ਆਉਂਦਾ ਇਹ, ਭੜਕਾਤਾ ਇਹ।
ਹੁਣ ਆ ਹੁਣ ਆ ਮੇਰੀ ਗੱਲ ਸੁਣ ਲੈ।
ਹੁਣ ਆ ਜੇ। ਹੁਣ ਨੀ ਆਉਂਦਾ।
ਇਹਨੂੰ ਵਿਚਾਲੋਂ ਪਾੜਨਾ ਜਿੱਦੇ ਆ।
ਇਹਨੂੰ ਸਿਖਾਦਾ ਸਭ ਆ ਜੀ ਦੁਬਾਰੇ ਜੇ ਰਹੀ ਕਮੀ ਤਾਂ ਕੋਈ।
ਇੱਥੇ।
ਆ ਜਾ ਯਾਰ।
ਆ ਜਾਓ ਯਾਰ।
ਰੋਜ਼ ਕੱਖ ਲੈ ਜਾਂਦਾ ਵੱਢ ਕੇ, ਰੋਜ਼ ਲੈ ਜਾਂਦਾ।
ਆ ਜਾਓ।
ਤੂੰ ਬੜੀ
ਓ ਤੂੰ ਹੜਿਆ।
ਬੜੀ ਇੱਥੇ ਤੂੰ।
ਕੱਟਾਂ ਨੇ ਕੋਈ ਕਸਰ ਨਹੀਂ ਕੱਢੀ ਓਏ। ਪੈਣਾ ਨੇ ਬਈ ਇਹਨਾਂ ਦਾ ਪੱਠਾ ਸਾਲਿਆਂ ਦਾ ਹੱਥ ਦਾ ਜੁਗਾੜ ਹੋਇਆ ਸੀਗਾ। ਚੱਲ ਹੋਰ ਜੁਗਾੜ ਕਰਾਂਗੇ ਕੋਈ ਫਿਰ।